ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਅੱਜ ਜਲੰਧਰ ਪੁੱਜੇ ਅਤੇ ਉਦਯੋਗਪਤੀਆਂ ਨੂੰ ਜਿਹੜੀ ਕਿ ਵੱਡੀ ਰਾਹਤ ਦਿੱਤੀ। ਉਹਨਾਂ ਨੇ ਕਿਹਾ ਕਿ ਸਨਅਤਕਾਰਾਂ ਦੇ ਲਈ ਅਸੀਂ ਪਲਾਟਾਂ ਦੀ ਜੋ ਕਲੌਬਾਰਡਿੰਗ, ਡੀ ਕਲੌਬਾਰਡਿੰਗ ਦੀ ਯੋਜਨਾ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ ਤੇ ਉੱਥੇ ਹੀ ਪਲਾਟਾਂ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ ਯੋਜਨਾ ਸਮੇਤ ਹਰ ਕਈ ਯੋਜਨਾਵਾਂ ਨੂੰ ਲੈ ਕੇ ਆਏ ਹਾਂ। ਇਹ ਮੰਗਾਂ ਪਿਛਲੇ 30-40 ਸਾਲਾਂ ਤੋਂ ਪੈਂਡਿੰਗ ਪਈਆਂ ਸਨ, ਜੋ ਸਾਡੀ ਸਰਕਾਰ ਇਸ ਨੂੰ ਪੂਰੀ ਕਰ ਰਹੀ ਹੈ। ਮਾਨ ਸਰਕਾਰ ਵਪਾਰੀਆਂ ਨੂੰ ਬਹੁਤ ਸਸਤੇ ਰੇਟਾਂ 'ਚ ਕੁਝ ਪਲਾਟ ਅਲਾਟ ਕੀਤੇ ਸਨ, ਜਿਨ੍ਹਾਂ ਦੇ ਰੇਟ 50 ਤੋਂ ਘਟਾ ਕੇ 10 ਕੀਤੇ ਗਏ ਨੇ ਅਤੇ ਸਾਰੀਆਂ ਸਹੂਲਤਾਂ ਦੇ ਵਪਾਰੀਆਂ ਦੇ ਲਈ ਦਿੱਤੀਆਂ ਜਾ ਰਹੀਆਂ ਨੇ। ਪਿਛਲੇ 3 ਸਾਲਾਂ ਤੋਂ ਪੰਜਾਬ 'ਚ 1,14,000 ਕਰੋੜ ਰੁਪਏ ਦਾ ਨਿਵੇਸ਼ ਹੋਇਆ, ਜਿਸ ਦੇ ਨਾਲ 4.50 ਲੱਖ ਨੌਕਰੀਆਂ ਪੈਦਾ ਹੋਈਆਂ ਨੇ। ਉਦਯੋਗ ਲਗਾਉਣ ਦੇ ਲਈ ਪੈਂਡਿੰਗ ਅਰਜ਼ੀਆਂ ਤੋਂ 85% ਸਰਕਾਰ ਨੂੰ ਮਨਜ਼ੂਰੀ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਤੇ ਕਾਗਜ਼ੀ ਕਾਰਵਾਈਆਂ ਕਰਕੇ ਜੋ 15 ਅਰਜ਼ੀਆਂ ਰੁਕੀਆਂ ਸਨ, ਉਸ ਨੂੰ ਵੀ ਜਲਦੀ ਮਨਜ਼ੂਰ ਕਰ ਦਾਂਗੇ।
ਹੈ ਔਰ ਤੁਸੀਂ ਕਵਰ ਵੀ ਜ਼ਰੂਰ ਕੀਤਾ ਹੋਣਾ, ਅਲੱਗ-ਅਲੱਗ ਨੋਟੀਫਿਕੇਸ਼ਨ ਪੀਐਸਆਈਸੀ ਨੇ ਜਾਰੀ ਕੀਤੇ ਆ। ਇਹ ਜਿੰਨੇ ਨੋਟੀਫਿਕੇਸ਼ਨ ਜਾਰੀ ਹੋਏ ਆ, ਇਹ ਬੜੀ ਪੁਰਾਣੀ ਡਿਮਾਂਡ ਸੀ ਇੰਡਸਟਰੀਲਿਸਟ ਭਰਾਵਾਂ ਦੀ ਸਾਡੇ। ਕੋਈ 40 ਸਾਲ ਪੁਰਾਣੀ ਸੀ, ਕੋਈ 30 ਸਾਲ ਪੁਰਾਣੀ ਸੀ, ਕੋਈ 20 ਸਾਲ ਪੁਰਾਣੀ ਸੀ। ਇਹ ਸਾਰੀਆਂ ਡਿਮਾਂਡਸ ਆਲਮੋਸਟ ਜਿਹੜੀਆਂ ਇੰਨੀਆਂ ਪੁਰਾਣੀਆਂ ਚੱਲੀਆਂ ਆਉਂਦੀਆਂ ਸੀ, ਉਹ ਅਸੀਂ ਇਸ ਸਰਕਾਰ ਨੇ ਪੂਰੀਆਂ ਕੀਤੀਆਂ। ਇਹਦੇ ਵਿੱਚ OTS ਹੈ, ਪਲਾਟਾਂ ਦੀ ਕਲੱਬਿੰਗ ਤੇ ਡੀ ਕਲੱਬਿੰਗ ਅਲਾਉ ਕੀਤੀ ਗਈ ਹੈ, ਵੱਡੇ ਪਲਾਟਾਂ ਦੀ ਫਰੈਗਮੈਂਟੇਸ਼ਨ ਅਲਾਉ ਕੀਤੀ ਗਈ ਹੈ। ਜਿਹੜੇ ਪਲਾਟ ਕੈਂਸਲ ਹੋ ਗਏ ਸੀ, ਉਹਨਾਂ ਦੀ ਐਪਲੇਟ ਅਥਾਰਟੀ ਬਣਾਈ ਗਈ ਹੈ, ਉਹ ਤੁਸੀਂ ਅਪੀਲ ਕਰ ਸਕਦੇ ਹੋ, ਆਪਣੇ ਜਿਹੜੇ ਚਾਰਜੇਸ ਹੈ ਜਮ੍ਹਾਂ ਕਰਕੇ ਉਹ ਰਿਵਾਈਵ ਹੋ ਜਾਣਗੇ। ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰ ਦਿੱਤੇ ਗਏ ਆ। ਜੇ ਤੁਸੀਂ ਹੁਣ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਉਂਦੇ ਹੋ, ਅੱਗੇ ਵੀ ਹੁੰਦੇ ਸੀ ਲੀਜ਼ ਹੋਲਡ ਤੋਂ ਫ੍ਰੀ ਹੋਲਡ, ਤੁਹਾਨੂੰ ਫਿਰ ਵੀ ਹਰ ਚੀਜ਼ ਦੀ ਅਪਰੂਵਲ ਲਈ ਪੀਐਸਆਈਸੀ ਜਾਣਾ ਪੈਂਦਾ ਸੀ। ਹੁਣ ਅਸੀਂ ਬੜੀ ਜਲਦੀ ਨੋਟੀਫਿਕੇਸ਼ਨ ਲਿਆ ਰਹੇ ਹਾਂ। ਇੱਕ ਵਾਰੀ ਤੁਸੀਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਤਾ, ਤੁਹਾਨੂੰ ਪੀਐਸਆਈਸੀ ਦੁਬਾਰਾ ਨਹੀਂ ਜਾਣਾ ਪਏਗਾ। ਇੱਕ ਕੁਝ ਪਲਾਟ ਗਵਰਨਮੈਂਟ ਨੇ ਅਲਾਟ ਕੀਤੇ ਸੀ ਜਿਹਦੇ 'ਚ ਅਨਅਰਨਡ ਇਨਕਰੀਜ਼ ਸੀ 50%, ਉਹ ਬੜੇ ਸਸਤੇ ਪਲਾਟ ਦਿੱਤੇ ਸੀ। ਉਦੋਂ ਅਲਾਟੀਜ਼ ਨੇ ਅਲਾਟਮੈਂਟ ਲੈਟਰ ਤੇ ਸਾਈਨ ਵੀ ਕੀਤਾ, ਇਹ ਕਲੌਜ਼ ਮੰਨੇ ਵੀ, ਇਹ ਨਹੀਂ ਕਿ ਕੋਈ ਸਰਕਾਰ ਆਪਣੇ ਕੋਲੋਂ ਮੰਗ ਰਹੀ ਸੀ। ਉਹ ਵੀ 50% ਤੋਂ ਘਟਾ ਕੇ ਬੜੀ ਥੋੜੀ ਅਮਾਉਂਟ ਕਰ ਦਿੱਤੀ ਗਈ ਹੈ, 10%, ਕਈ ਕੇਸਾਂ 'ਚ 10 ਹੈ, ਕਈਆਂ 'ਚ 5% ਹੈ। ਇਹ ਸਾਰੀ ਸਹੂਲਤਾਂ ਸਾਡੇ ਇੰਡਸਟਰੀਲਿਸਟ ਭਰਾਵਾਂ ਲਈ ਹੈ।
ਪਿਛਲੇ 3 ਸਾਲਾਂ ਵਿੱਚ ਜਿਹੜੀ ਇਨਵੈਸਟਮੈਂਟ ਆਈ ਹੈ ਪੰਜਾਬ 'ਚ, ਉਹ 1,14,000 ਕਰੋੜ ਰੁਪਏ ਆਈ ਹੈ ਔਰ ਉਹਦੇ ਵਿੱਚ ਸਾਡੇ ਨੌਜਵਾਨਾਂ ਨੂੰ, ਸਾਡੇ ਪੰਜਾਬੀਆਂ ਨੂੰ ਜਾਂ ਜਿਹੜੇ ਬਾਹਰੋਂ ਵੀ ਆਉਂਦੇ ਆ, ਜਿਹੜੀ EMPLOYMENT ਹੋਈ ਹੈ, ਉਹ 4.5 ਲੱਖ ਦੇ ਕਰੀਬ EMPLOYMENT opportunities ਪੈਦਾ ਹੋਈਆਂ। ਇੱਕ ਸਾਡੇ ਇੰਡਸਟਰੀਲਿਸਟ ਨੂੰ ਬੜੀ ਪ੍ਰੋਬਲਮ ਆਉਂਦੀ ਸੀ ਜੀ, ਸਾਡੀਆਂ ਐਪਲੀਕੇਸ਼ਨਾਂ ਪੈਂਡਿੰਗ ਰਹਿੰਦੀ ਹੈ, ਸਾਡੇ ਕੰਮ ਨਹੀਂ ਹੁੰਦੇ, ਸਾਨੂੰ ਧੱਕੇ ਖਾਣੇ ਪੈਂਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੇ ਕੁਝ ਸਮਾਂ 'ਚ ਜਿਹੜੀ ਗਵਰਨਮੈਂਟ ਟੂ ਬਿਜ਼ਨਸ ਜਿੰਨੀਆਂ ਵੀ ਅਪਰੂਵਲ ਸੀ, ਉਹ ਪੈਂਡੈਂਸੀ 85% ਕਲੀਅਰ ਹੋ ਚੁੱਕੀ ਹੈ। 10-15% ਰਹਿ ਗਈ ਹੈ, ਉਹ ਵੀ ਕੋਈ ਡਾਕੂਮੈਂਟ ਨਹੀਂ ਆਏ ਹੋਣੇ ਤਾਂ ਰਹਿ ਗਈ ਹੋਣੀ ਹੈ ਜਿਨ੍ਹਾਂ ਨੇ ਅਪਲਾਈ ਕੀਤਾ, ਪਰ ਸਾਡੇ ਵੱਲੋਂ ਉਹਦੀ ਕੋਈ ਕਸਰ ਨਹੀਂ ਹੈਗੀ। ਜਿਹੜੀ ਪਲਾਟਸ ਖਾਲੀ ਪਏ ਆ ਪੀਐਸਆਈਸੀ ਕੋਲ, ਕਈ ਫੋਕਲ ਪੁਆਇੰਟਾਂ 'ਚ ਹੈਗੇ ਆ ਜਾਂ ਕਈ ਕੈਂਸਲ ਹੋ ਗਏ ਜਿਹੜੇ ਲੋਕਾਂ ਨੇ ਪੈਸੇ ਨਹੀਂ ਦਿੱਤੇ, ਜਾਂ ਕੋਈ ਕਮਰਸ਼ੀਅਲ ਪਲਾਟਸ ਖਾਲੀ ਪਏ ਆ, ਉਹ ਸਾਰਿਆਂ ਦੀ ਆਕਸ਼ਨ ਅਸੀਂ ਇੱਕ ਵਾਰੀ ਕਰ ਚੁੱਕੇ ਹਾਂ। ਰੈਗੂਲਰਲੀ ਅੱਗੇ ਕੀ ਹੁੰਦਾ ਸੀ, ਇੱਕ ਆਕਸ਼ਨ ਹੁੰਦੀ ਸੀ, ਫਿਰ ਅਗਲੀ ਆਕਸ਼ਨ ਸਾਲ ਲੱਗ ਜਾਂਦਾ ਸੀ, ਡੇਢ ਸਾਲ ਲੱਗ ਜਾਂਦਾ ਸੀ। ਅਸੀਂ ਹਰ 2-3 ਮਹੀਨੇ ਬਾਅਦ ਸਾਰੇ ਪਲਾਟਾਂ ਦੀ ਆਕਸ਼ਨ ਕਰਕੇ, ਤਾਂ ਕਿ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਜ਼ਮੀਨ ਇੰਡਸਟਰੀਅਲ ਐਸਟੇਟ 'ਚ ਮਿਲ ਜਾਏ, ਫੋਕਲ ਪੁਆਇੰਟ 'ਚ ਮਿਲ ਜਾਏ, ਉਹਨਾਂ ਨੂੰ ਬਾਹਰ ਜਾ ਕੇ ਜ਼ਮੀਨਾਂ ਨਾ ਖਰੀਦਣੀਆਂ ਪੈਣ, ਜਿੱਥੇ ਇਨਫਰਾਸਟ੍ਰਕਚਰ ਹੈਗੇ ਉੱਥੇ ਲੈ ਲੈਣ। ਕਿਉਂਕਿ ਅੱਜ ਅਸੀਂ ਆਕਸ਼ਨ ਕੱਢਦੇ ਹਾਂ, ਕਿਸੇ ਦਾ ਪਲਾਨ ਨਹੀਂ ਹੈਗਾ ਇੰਡਸਟਰੀ ਲਗਾਉਣ ਦਾ, ਉਹ ਨਹੀਂ ਖਰੀਦਦੇ। ਜੇ 2-3 ਮਹੀਨਿਆਂ ਵਿੱਚ ਕਿਸੇ ਦਾ ਪਲਾਨ ਬਣ ਜਾਂਦਾ, ਕੋਈ ਨਵੇਂ ਇਨਵੈਸਟਰ ਆ ਜਾਂਦੇ ਆ। ਹਮੇਸ਼ਾ ਮਤਲਬ ਕਿ ਰੈਗੂਲਰਲੀ ਅਸੀਂ ਇਹ ਜਿਹੜੀ ਆਕਸ਼ਨ ਦਾ ਪ੍ਰੋਸੈਸ ਆ, ਅਸੀਂ ਜਾਰੀ ਰੱਖਾਂਗੇ। ਜਿੰਨੇ ਵੀ ਫੋਕਲ ਪੁਆਇੰਟ ਤੇ ਇੰਡਸਟਰੀਅਲ ਐਸਟੇਟ ਹੈ, ਉਹ ਸਾਰੇ ਅਪਗ੍ਰੇਡ ਕਰ ਰਹੇ ਹਾਂ ਅਸੀਂ। ਜਿਹੜੇ ਪੀਐਸਆਈਸੀ ਕੋਲ ਹੈ, ਉਹ ਪੀਐਸਆਈਸੀ ਕਰ ਰਹੀ ਹੈ। ਜਿਹੜੇ ਲੋਕਲ ਬਾਡੀਜ਼ ਨੂੰ ਹੈਂਡਓਵਰ ਹੋ ਚੁੱਕੇ, ਕਾਰਪੋਰੇਸ਼ਨਾਂ ਨੂੰ ਹੈਂਡਓਵਰ ਹੋ ਚੁੱਕੇ, ਉਹ ਕਾਰਪੋਰੇਸ਼ਨ 'ਚ ਹਦਾਇਤਾਂ ਦਿੱਤੀਆਂ ਗਈਆਂ ਕਿ ਤੁਸੀਂ ਉਹਨਾਂ ਦੇ ਟੈਂਡਰ ਕਾਲ ਕਰੋ। ਪੀਐਸਆਈਸੀ ਕੋਲ ਆਲਰੇਡੀ 100 ਕਰੋੜ ਰੁਪਇਆ ਬਜਟ ਸੈਂਕਸ਼ਨ ਹੋਇਆ ਹੋਇਆ ਇਹਦੇ ਲਈ, ਜਿਹੜੇ ਇਹਨਾਂ ਦੇ ਅੰਡਰ ਫੋਕਲ ਪੁਆਇੰਟ ਆਉਂਦੇ ਆ। ਕੋਈ 70 ਕਰੋੜ ਦੇ ਆਸ-ਪਾਸ ਟੈਂਡਰ ਪੈ ਚੁੱਕੇ ਆ ਉਹਦੇ ਚੋਂ। ਜਿਹੜੇ ਬਾਕੀ ਰਹਿ ਗਏ ਆ, ਕੋਈ ਟੈਕਨੀਕਲ ਰੀਜ਼ਨਸ ਪਿੱਛੇ ਰਹਿ ਗਏ ਆ, ਉਹ ਵੀ ਬੜੀ ਜਲਦੀ ਅਗਲੇ 15-20 ਦਿਨ ਚ।